ਦੀਆਂ ਤਸਵੀਰਾਂ
ਆਹ ਖੜਾ ਜੱਬਾ
ਜੋ ਕਿ
ਲਵਾ ਦੇ
ਭੜੋਲੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ
10 ਲਵਾ ਦੇ।
ਭਾਖੜਾ ਜੋ ਮੋਗਾ ਲੱਗਦਾ ਨਹੀਂ ਸੀ। ਇਹ ਕਹਿੰਦੇ ਜੇ ਸਾਡੇ ਪੰਜਾਬ ਵਿੱਚ ਦੀ ਨਹਿਰ ਲਿਜਾਣੀ ਹੈ ਤਾਂ ਮੋਗੇ ਦਿਓ।
ਕਿ ਇਹ ਹਲਕੀਆਂ ਤਾਂ ਨਹੀਂ ਜੋ ਕਿ ਬਾਅਦ ਦੇ ਵਿੱਚ ਸਾਨੂੰ ਪਛਤਾਣਾ ਪੈ ਸਕੇ।
ਪਾਣੀ
ਇਹ ਬਹੁਤ ਵਧੀਆ ਜਿਹੜੀ ਆਪਾਂ ਸੋਚ ਹੈ ਉਹ ਕਹਿ ਸਕਦੇ ਹਾਂ ਰਾਜਵੀਰ ਸਰਾਓ ਸਰਪੰਚ ਸਾਹਿਬ ਦੀ। ਆਪਾਂ ਪੂਰਨ ਤੌਰ ਤੇ ਜਿਹੜੀ ਗੱਲਬਾਤ ਹੈ ਉਹ ਕਰਾਂਗੇ। ਤੁਸੀਂ ਦੇਖਦੇ ਰਹੋ LBS news ਚੈਨਲ ਸ਼ਾਨ ਪੰਜਾਬ ਦੀ।
2 ਰੁਪਏ ਮਸਾਲਾ ਜਿਵੇਂ ਹੈ।
ਤੁਸੀਂ ਦੇਖ ਰਹੇ ਹੋ
ਇੱਕ ਦਾ ਕਿੱਡਾ ਕਾ ਮਾਜਨਾ ਹੈ, ਨਾਲ ਤਾਜੀ ਹੈ ਜੇ।
ਕਿ ਇੱਥੇ ਮੌਜੂਦ ਨੇ ਸਹਿਲ ਜੇਈ ਮੌਜੂਦ ਆਪਣੀ ਮੌਜੂਦਗੀ ਦੇ ਵਿੱਚ, ਜੋ ਕਿ ਭੜੋਲੀਆਂ ਦਾ ਜਿਹੜਾ
ਨਾਲੇ ਧੜਕਣ ਵੀ ਪੈਂਦੀ ਹੈ, ਤਾਰ ਦੀ ਧੜਕਣ ਹੁੰਦੀ ਹੈ। ਇੱਧਰ ਪਾਸੇ ਹੋ ਇੱਧਰ ਨੂੰ।
ਭੰਨ ਕੇ ਮਟੀਰੀਅਲ ਦੇਖਿਆ ਗਿਆ ਹੈ ਕਿ ਬਾਅਦ ਦੇ ਵਿੱਚ ਕੋਈ ਪਿੰਡ ਵਾਲਾ ਇਹ ਨਾ ਕਹਿ ਦੇਵੇ ਕਿ ਘਟੀਆ ਕਿਸਮ ਦੀ ਜਾਂ ਉਹਦੇ ਵਿੱਚ ਤਾਰਾਂ ਨਹੀਂ ਸੀਆਂ, ਉਹ ਭੜੋਲੀਆਂ ਦੱਬ ਕੇ ਮੋਟੇ ਪੈਸੇ ਕਮਾਏ ਨੇ, ਜਿਵੇਂ ਅਕਸਰ ਪੰਚਾਇਤਾਂ 'ਤੇ ਜਿਹੜੇ ਆਰੋਪ ਨੇ ਉਹ ਲੱਗਦੇ ਰਹਿੰਦੇ ਨੇ। ਆਪਾਂ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ ਵੀ, ਜੇਈ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਤੇ ਪੰਚਾਇਤ ਵਾਸੀਆਂ ਨਾਲ ਵੀ, ਮੈਂਬਰਾਂ ਨਾਲ ਵੀ। ਤੁਸੀਂ ਦੇਖਦੇ ਰਹੋ LBS news.
ਇਹ ਆਹ ਇੱਟ ਕੱਢ ਪਹਿਲਾਂ, ਇੱਟ ਦਾ ਮਤ
Comment share ਜ਼ਰੂਰ ਕਰਿਓ ਕਿ ਤੁਹਾਡੇ ਪਿੰਡ ਵੀ ਕੋਈ ਇਸ ਤਰ੍ਹਾਂ ਭੰਨ ਕੇ ਦਿਖਾਉਂਦਾ ਜਾਂ ਐਵੇਂ ਲਿਆ ਕੇ ਰਾਤ ਨੂੰ ਹਨੇਰੇ 'ਚ ਪਾ ਦਿੰਦਾ, ਤਾਰਾਂ ਹੋਣ ਜਾਂ ਨਾ ਹੋਣ।
ਹੋਰ ਤਾਂ ਯਾਰ ਪਾਣੀ ਤੋਂ ਬਾਅਦ ਵੀ ਲਾਇਆ ਉਹਨਾਂ ਨੇ, ਕਾਲੇ ਵਾਲੀ ਸਰਪੰਚੀ ਵੇਲੇ ਪਾਣੀ ਚ ਉਦੋਂ
ਫੋੜਨ ਤੋਂ ਬਾਅਦ ਜੋ ਕਿ ਇਹਦਾ weight ਹੈ ਜਿਹੜਾ ਉਹ ਵੀ ਜੋਖਿਆ ਜਾਊਗਾ ਕਿ ਕਿੰਨਾ ਕੁ ਇਹਦਾ weight ਹੈ ਜਿਹੜੀ ਵਿੱਚ ਮਟੀਰੀਅਲ ਪਾਇਆ ਹੋਇਆ।
ਆ ਤਾਂ ਹਾਂ, ਇਹਦੇ ਮਾਰ ਕੱਲੀ ਕੱਲੀ ਦੇ ਹੱਥ ਤਾਰ ਕੱਟੀ।
ਤੁਸੀਂ ਦੇਖ ਸਕਦੇ ਹੋ ਕਿ ਜੋ ਕੰਡਾ ਹੈ ਉਹ ਫਿਲਹਾਲ ਤੁਸੀਂ ਸਕਰੀਨ ਦੇਖ ਸਕਦੇ ਹੋ ਕਿ 0 ਤੇ ਹੈ।
ਮੇਰੇ ਕੋਲ ਇੱਕ ਹੀ ਆ, ਉਹਦੇ ਕੋਲ ਤਾਂ ਲੈ।
ਤੁਸੀਂ ਦੇਖ ਸਕਦੇ ਹੋ ਜੋ ਕਿ ਨਹਿਰੀ ਪਾਣੀ ਵਾਸਤੇ ਭੜੋਲੀਆਂ ਆਈਆਂ ਸੀ, ਅੱਜ ਜੇਈ ਸਾਹਿਬ ਦੀ ਮੌਜੂਦਗੀ ਦੇ ਵਿੱਚ ਅਤੇ ਸਮੂਹ ਪੰਚਾਇਤ ਦੀ ਮੌਜੂਦਗੀ ਦੇ ਵਿੱਚ, ਨਾਲ ਹੀ ਸਰਪੰਚ ਰਾਜਵੀਰ ਸਿੰਘ ਸਰਾਓ ਉਹਨਾਂ ਦੀ ਮੌਜੂਦਗੀ ਦੇ ਵਿੱਚ ਜੋ ਪਾਈਪਾਂ ਆਈਆਂ ਸੀ ਉਹਨਾਂ ਨੂੰ ਭੰਨ ਕੇ ਉਹਨਾਂ ਦੀ ਜਿਹੜੀ ਵੇਟਿੰਗ ਹੈ ਉਹ ਜੋਖੀ ਗਈ ਹੈ। ਕਿਉਂ ਜੋਖੀ ਗਈ ਹੈ, ਕਿਸ ਕਾਰਨ ਜੋਖੀ ਗਈ ਹੈ, ਇਹ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰ ਇਹਦਾ weight ਹੈ ਜਿਹੜਾ ਉਹ ਜ਼ਰੂਰ ਦਿਖਾਉਣ।
5950, 5950 ਇਹਦਾ weight ਹੈ ਜੀ। ਅੱਛਾ, ਕੀ ਨਾਮ ਹੈ ਜੀ ਆਪਣਾ?
ਗੁਰਜੀਤ ਸਿੰਘ ਹੈ ਜੀ।
ਅੱਛਾ ਗੁਰਜੀਤ ਸਿੰਘ ਜੀ, ਇਹ ਤੁਸੀਂ ਭੰਨੀ ਕਿਉਂ ਪਹਿਲਾਂ, ਕਾਰਨ ਕੀ ਸੀ? ਫਿਰ ਤਾਰਾਂ ਇੱਥੇ ਰੱਖੀਆਂ, ਫਿਰ ਤੋਲਿਆ, ਕਿਉਂ ਤੋਲਿਆ? ਇਹਦੇ ਬਾਰੇ ਵਿਸਤਾਰ ਦੇ ਨਾਲ LBS news ਨੂੰ ਜਾਣਕਾਰੀ ਦਿਓ ਜੀ।
ਇਹ ਪੰਨੀ ਇਸ ਕਰਕੇ ਹੈ ਜੀ ਵੀ ਕੀ ਆਪਣਾ ਸਹੀ ਸਾਨੂੰ ਪਤਾ ਲੱਗ ਜੇ ਵੀ ਕਿੰਨਾ ਵਜਨ ਤਾਰਾਂ ਚ ਹੁੰਦਾ। ਜੀ ਸਾਹਿਬ ਸਾਡੇ ਨਾਲ ਨੇ, ਉਹ ਕਹਿੰਦੇ ਵੀ ਇਹਦਾ ਵਜਨ ਤੋਲਣਾ ਅਸੀਂ ਨੇ ਭੜੋਲੀ ਦਾ, ਤੇ ਉਹ ਵਜਨ ਅੱਜ ਤੋਲਿਆ, ਸਹੀ ਹੈ।
ਭੜੋਲੀ ਵਿੱਚ ਤਾਰਾਂ ਦਾ।
ਸਹੀ ਹੈ।
ਹਾਂਜੀ।
ਇਹਦਾ ਇਹ ਵੀ ਮਤਲਬ ਹੈ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਹੁੰਦੀ ਹੈ, ਦੂਜਾ ਕਹਿੰਦਾ ਜੇ ਘਟੀਆ ਮਟੀਰੀਅਲ ਪਾਤਾ, ਉਹਦੇ ਕਰਕੇ ਵੀ ਤੁਸੀਂ
ਉਹ ਵੀ ਹੈਗਾ ਜੀ, ਬਾਕੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਵੀ ਆਪਦੀ ਤਸੱਲੀ ਕਰੋ। ਉਹ ਤਸੱਲੀ ਦੇ ਪੂਰਾ ਬਰੋਬਰ ਸਹੀ ਹੈ, ਅਸੀਂ ਨੇ ਚੈੱਕ ਕਰ ਲਿਆ।
ਵੀ। ਅੱਛਾ ਹਾਂ ਜੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ?
ਇਹ ਅੱਜ ਆਪਣਾ ਸੁਰਜਣਭੈਣੀ ਪਿੰਡ ਜੀ ਇਹਦਾ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸਾਹਿਲ ਕੁਮਾਰ ਹੈ ਜੀ ਅਤੇ ਆਪਣਾ ਇਹਦੀ ਮੋਗੇ ਦਾ ਕੰਮ ਸਟਾਰਟ ਹੋਇਆ ਸੀ 20605 ਸਬ ਮਾਈਨਰ ਦਾ ਜੀ। ਇਹਦੇ 'ਚ ਜਿਵੇਂ ਪੰਜਾਬ ਸਰਕਾਰ ਦੀ ਹਦਾਇਤਾਂ ਹੈ ਵੀ ਜੋ ਵੀ ਆਪਣੇ ਪਾਈਪ ਵਗੈਰਾ ਸਾਈਟ 'ਤੇ ਆਉਂਦੀ ਹੈ, ਉਹ ਪਾਈਪ ਦੀ ਕੁਆਲਿਟੀ ਚੈੱਕ ਕਰਨੀ ਹੁੰਦੀ ਹੈ। ਪੁਰਾਣੇ ਸਮੇਂ 'ਚ ਕੀ ਹੁੰਦਾ ਸੀ ਵੀ ਉਹ ਪਾਈਪ ਦੀ ਕੁਆਲਿਟੀ 'ਚ ਕਈ ਡਿਫੈਕਟ ਮਿਲੇ ਸੀ। ਇਸ ਕਰਕੇ ਅੱਜ ਪੰਚਾਇਤ ਸਰਪੰਚ ਸਾਹਿਬ ਦੀ ਮੌਜੂਦਗੀ ਦੇ ਵਿੱਚ ਆਪਾਂ ਇਹ ਪਾਈਪ ਭੰਨੀ ਹੈ। ਇਹਦਾ ਜਿਹੜਾ ਸਟੀਲ ਦਾ ਆਪਾਂ weight check ਕੀਤਾ, ਜੋ ਕਿ ਇਹਦੇ ਕੋਡ ਹੁੰਦੇ ਆ, ਵਿਭਾਗੀ ਕੋਡ ਹੁੰਦੇ ਆ ਵੀ ਇੰਨਾ weight ਹੋਣਾ ਚਾਹੀਦਾ, ਉਹਦੇ ਹਿਸਾਬ ਨਾਲ ਇਹ ਸਹੀ ਪਾਇਆ ਗਿਆ। ਮਤਲਬ 5-800 ਕੁ ਚਾਹੀਦਾ ਹੁੰਦਾ ਆਪਾਂ ਨੂੰ ਅਤੇ 6 ਕਿਲੋ ਦੇ ਆਸ-ਪਾਸ ਹੈਗਾ, ਜੋ ਕਿ ਇਹ ਬਿਲਕੁਲ ਸਹੀ weight ਪਾਇਆ ਗਿਆ। ਅਤੇ ਬਾਕੀ ਇਹਦੀ ਕੁਆਲਿਟੀ ਵੀ ਚੈੱਕ ਕੀਤੀ ਗਈ ਹੈ, ਇਹਦੀ ਮਤਲਬ ਕਿ ਡਿਮੈਂਸ਼ਨਾਂ ਵਗੈਰਾ ਦੇਖੀਆਂ ਗਈਆਂ, ਉਹ ਵੀ ਸਹੀ ਪਾਈ ਗਈਆਂ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜੇਈ ਸਾਹਿਬ ਜਿਨ੍ਹਾਂ ਨੇ ਪੂਰਨ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ। ਸਾਡੇ ਨਾਲ ਮੌਜੂਦ ਨੇ ਰਾਜਵੀਰ ਸਿੰਘ ਸਰਪੰਚ, ਉਹਨਾਂ ਤੋਂ ਵੀ ਆਪਾਂ ਦੋ ਗੱਲਾਂ ਪੁੱਛਾਂਗੇ ਸਿਰਫ। ਰਾਜਵੀਰ ਜੀ, ਤੁਹਾਡਾ ਸਵਾਗਤ ਹੈ LBS news ਦੇ ਵਿੱਚ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੋ ਗੱਲਾਂ।
ਇਹ ਤੁਸੀਂ ਪਹਿਲੀ ਗੱਲ ਦੇਖ ਰਹੇ ਹੋ ਜੀ, ਪਹਿਲਾਂ ਕੋਈ ਵੀ ਸਰਕਾਰਾਂ ਹੁੰਦੀਆਂ ਨੇ ਜਿਹੜੀਆਂ, ਉਹ ਪਾਈਪਾਂ ਪਵਾਉਂਦੀਆਂ ਦੀਆਂ, ਉਦੋਂ ਕੁਛ ਨਹੀਂ ਚੈੱਕ ਕਰਿਆ ਜਾਂਦੀ, ਚੰਗੀਆਂ ਮਾੜੀਆਂ ਪਾਈਪਾਂ ਸਭ ਚੱਲਦੀਆਂ ਦੀਆਂ। ਇਹ ਪਹਿਲੀ ਗੱਲ ਹੋ ਰਿਹਾ ਜਿਹੜਾ ਪੰਜਾਬ ਸਰਕਾਰ ਹੈ ਆਪ ਦੀ ਹੈ ਜੀ, ਵੀ ਮਾਲ ਚੈੱਕ ਹੋ ਕੇ ਬਕਾਇਦਾ ਪਿੰਡ ਦੀ ਪੰਚਾਇਤ ਨੂੰ ਡਿਊਟੀ ਲਾਈ ਗਈ ਹੈ ਵੀ ਭੜੋਲੀਆਂ ਦਾ ਮਾਲ ਸਰੀਆ ਚੈੱਕ ਕਰਿਆ ਜਾਵੇ। ਤੁਹਾਡੇ ਸਾਹਮਣੇ ਭੰਨ ਕੇ ਇਹਦੀ ਤਾਰ ਚੈੱਕ ਕਰੀ ਗਈ ਹੈ, ਜਿਹੜੀ 5.75 ਕਿਲੋ ਹੋਣੀ ਚਾਹੀਦੀ ਹੈ, ਇਹ 6 ਕਿਲੋ ਹੈ ਜੀ। 200-250 ਗ੍ਰਾਮ ਵਜਨ ਵੱਧੇ ਹੈ ਜੀ, ਤਾਰ 'ਚ ਘੱਟ ਨਹੀਂ ਹੈਗਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜਿਹੜੇ ਵਧੀਆ ਕੰਮ ਕਰ ਰਹੇ ਨੇ ਜੀ, ਵਧੀਆ ਸੋਚ ਹੈ ਉਹਨਾਂ ਦੀ ਜੀ। ਨਹੀਂ ਪਹਿਲਾਂ ਮਿਲੀ ਜੁਲਿਆ ਸਭ ਕੁਛ ਚੱਲਦਾ ਸੀ ਜੀ, ਤੁਸੀਂ ਦੇਖਦੇ ਸੀ ਸਾਰਾ ਕੁਝ ਜੀ।
ਰਾਜਵੀਰ ਜੀ, ਇੱਕ ਵਾਰ ਆਪਾਂ ਨੂੰ ਉਹ ਚੀਜ਼ ਦਿਖਾ ਦਈਏ ਵੀ ਜਿਹੜੀ ਨਹਿਰ ਬਣੀ ਹੋਈ ਹੈ ਉਹ ਵੀ ਜ਼ਰੂਰੀ ਹੈ, ਜਿਹਦੇ ਵਿੱਚੋਂ ਭੜੋਲੀਆਂ ਇਹ ਦੱਬੀਆਂ ਜਾਣਗੀਆਂ। ਜਿਹੜੀ ਨਹਿਰ ਹੈ ਉਹ ਵੀ ਤੁਸੀਂ ਦੇਖ ਰਹੇ ਹੋ, ਕਿਉਂ ਰਾਜਵੀਰ ਸਿੰਘ ਸਰਪੰਚ ਸਾਹਿਬ ਮੌਜੂਦਾ ਖੜੇ ਨੇ, ਪੰਚਾਇਤ ਖੜੀ ਹੈ, ਸਾਡੇ ਜੇਈ ਸਾਹਿਬ ਉਹ ਵੀ ਇੱਥੇ ਮੌਜੂਦ ਨੇ ਕਿ ਇਸ ਜਿਹੜੀ ਨਹਿਰ ਹੈ ਬਣਾਈ ਹੋਈ ਪਿੰਡ ਸੁਰਜਣਭੈਣੀ ਦੀ, ਇਸ ਦੇ ਵਿੱਚੋਂ ਜਿਹੜੀਆਂ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਭੜੋਲੀਆਂ, ਇਹ ਭੜੋਲੀਆਂ ਅੰਡਰਗਰਾਉਂਡ ਦੱਬੀਆਂ ਜਾਣਗੀਆਂ। ਇਹ ਜਿਹੜੀਆਂ ਭੜੋਲੀਆਂ, ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਕਿੰਨੇ ਕਿਲੋਮੀਟਰ ਤੱਕ ਦੀਆਂ ਕਿਹੜੇ ਸਾਈਡ ਦੱਬੀਆਂ ਜਾਣਗੀਆਂ।